ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵਾਲੀਆਂ ਕਲੈਕਸ਼ਨਾਂ ਸੇਮ ਪ੍ਰਾਈਸ ਦੀਆਂ ਨੇ, ਫੈਬਰਿਕ ਡਿਫਰੈਂਟ ਡਿਫਰੈਂਟ ਆਏਗਾ। ਬੇਸਿਕ ਇਹਨਾਂ ਸਾਰਿਆਂ ਸੂਟਾਂ ਦਾ ਕਾਟਨ ਹੀ ਹੈ, ਬੇਸ ਜਿਹੜਾ ਦੁਪੱਟੇ ਦਾ ਡਿਫਰੈਂਟ ਹੋ ਜਾਏਗਾ, ਕੁਛ ਨਾ ਕੁਛ ਨਾਲ ਪਿਓਰ ਦਾ ਆਏਗਾ, ਕੁਛ ਨਾਲ ਔਰਗੈਂਜ਼ਾ ਦਾ ਆਏਗਾ, ਕੁਛ ਨਾਲ ਜਿਹੜਾ ਕਿ ਕੋਟਾ ਡੋਰੀਆ ਦਾ ਆਏਗਾ, ਉਹ ਡਿਪੈਂਡ ਕਰੇਗਾ, ਨੈੱਟ ਦਾ ਦੁਪੱਟਾ ਵੀ ਆਏਗਾ। ਬਾਕੀ ਕਲੈਕਸ਼ਨਾਂ ਸਾਰੀਆਂ ਕਾਟਨ ਦੀਆਂ ਨੇ ਅਤੇ ਆਫਰਾਂ ਦੇ ਨਾਲ ਆਈਆਂ ਨੇ। ਇਹਨਾਂ ਦਾ ਸਿੰਗਲ ਦਾ ਪ੍ਰਾਈਸ 1299 ਹੈ, 1299 ਰੁਪਏ ਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਅਤੇ ਅਗਰ ਤੁਸੀਂ ਐ ਵਾਲੇ ਸੂਟ 8 ਬਾਈ ਕਰਦੇ ਹੋ ਸੇਮ ਐਡਰੈਸ 'ਤੇ, ਤੁਹਾਨੂੰ 25 ਰੁਪੀਸ ਹਰ ਸੂਟ ਵਿੱਚੋਂ ਲੈਸ ਹੋ ਜਾਣਗੇ। ਉਹ ਫਿਰ ਤੁਸੀਂ ਅਗਰ ਤੁਸੀਂ ਜ਼ਿਆਦਾ ਸੂਟ ਬਾਈ ਕਰੋਗੇ ਫਿਰ ਹੋਣਗੇ, ਸਿੰਗਲ 'ਤੇ ਕੋਈ ਆਫਰ ਨਹੀਂ ਹੈ। ਜ਼ਿਆਦਾ ਸੂਟ ਬਾਈ ਕਰੋਗੇ ਤਾਂ ਉਹਨਾਂ 'ਤੇ ਆਫਰ ਹੈ। ਬਾਕੀ ਇਹਨਾਂ ਵਿੱਚ ਕਲਰ ਆਪਸ਼ਨਸ ਦੀ ਕਮੀ ਕੋਈ ਨਹੀਂ ਹੈ, ਕਲਰ ਹਰ ਤਰ੍ਹਾਂ ਦੇ ਹੈਗੇ ਨੇ। ਇਹਨਾਂ ਵਿੱਚ ਹੋਰ ਵੀ ਬਹੁਤ ਜ਼ਿਆਦਾ ਆਪਸ਼ਨ ਹੈਗੀਆਂ ਸੀਗੀਆਂ, ਬਟ ਇੱਥੇ ਮੈਂ ਇੱਕ ਛੋਟੀ ਵੀਡੀਓ ਬਣਾਉਣੀ ਸੀ, ਇਸ ਲਈ ਲਿਮਟਿਡ ਕਲੈਕਸ਼ਨਾਂ ਹੀ ਐਡ ਕੀਤੀਆਂ। 1299 ਫ੍ਰੀ ਸ਼ਿਪਿੰਗ ਚਾਰਜਸ ਦਾ ਪ੍ਰਾਈਸ ਹੈ, ਆਲ ਓਵਰ ਇੰਡੀਆ ਕੋਈ ਸ਼ਿਪਿੰਗ ਚਾਰਜਸ ਨਹੀਂ ਹੈ ਐਕਸਟਰਾ। ਅਤੇ ਇਹਦੇ ਵਿੱਚ ਕਲਰ ਆਪਸ਼ਨ ਜਿਹੜੇ ਜੋ ਵੀ ਹੈਗੇ ਨੇ, ਕਈਆਂ ਦੇ ਵਿੱਚ ਮੈਂ ਐਡ ਕਰ ਦਿੱਤੇ ਨੇ, mostly single single colour option ਦੇ ਨਾਲ ਆਉਂਦੀਆਂ ਨੇ, ਕੁਛ ਵਿੱਚ ਤਿੰਨ ਤਿੰਨ ਚਾਰ ਚਾਰ ਹੈਗੇ ਨੇ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਹਾਡੀ ਕੋਈ ਵੀ ਕੁਐਰੀ ਹੈ, ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਜਾਣਨਾ ਚਾਹੁੰਦੇ ਹੋ, ਡਿਟੇਲ ਮੈਂ ਇੱਥੇ ਤੁਹਾਨੂੰ ਦੱਸ ਦਿੱਤੀ ਹੈ, ਪ੍ਰਾਈਸ ਵੀ ਦੱਸ ਦਿੱਤਾ, ਆਫਰ ਵੀ ਜਿਹੜੀ ਲੱਗੀ ਹੈ ਉਹ ਵੀ ਤੁਹਾਨੂੰ ਮੈਂ ਦੱਸ ਦਿੱਤੀ ਹੈ। ਅਤੇ ਬਾਕੀ ਅਗਰ ਹੋਰ ਤੁਹਾਡੇ ਕੋਲ ਕੋਈ ਵੀ ਕੁਐਰੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਜੇਕਰ ਤੁਸੀਂ ਬਾਏ ਕਰਨਾ, ਡਿਸਕ੍ਰਿਪਸ਼ਨ ਜਾਣਨੀ ਹੈ, ਅਤੇ ਅਗਰ ਤੁਸੀਂ ਸਟੇਟਸ ਦੇਖਣਾ, ਤੁਸੀਂ ਮੈਨੂੰ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਜਿਹੜਾ ਮੇਰਾ ਸਟੇਟਸ ਉੱਥੇ ਬਹੁਤ ਜ਼ਿਆਦਾ ਅਪਡੇਟਸ ਆਉਂਦੀਆਂ ਨੇ ਡੇਲੀ, ਉਹ ਤੁਹਾਨੂੰ ਸ਼ੋਅ ਹੋ ਜਾਏਗਾ। ਤੁਸੀਂ ਦੇਖੋਗੇ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ, ਕਿਵੇਂ ਦੀਆਂ ਕਲੈਕਸ਼ਨਾਂ ਟ੍ਰੈਂਡ ਕਰ ਰਹੀਆਂ ਨੇ। ਕਲੈਕਸ਼ਨਾਂ ਬੜੀਆਂ ਪਿਆਰੀਆਂ ਹਮੇਸ਼ਾ ਹੀ ਮੈਂ ਲੈ ਕੇ ਆਉਂਦੀ ਹਾਂ ਕਿ ਜਿਹੜੀਆਂ ਸਭ ਨੂੰ ਪਸੰਦ ਆਉਣ। ਮੈਂ ਹਮੇਸ਼ਾ ਸਭ ਦੀ ਪਸੰਦ ਦਾ, ਸਭ ਦੀ ਚੋਇਸ ਦਾ, ਸਭ ਦੀ ਰੇਂਜ ਜਿਵੇਂ ਵੀ ਹਰ ਕੋਈ ਅਫੋਰਡੇਬਲ ਚਾਹੁੰਦਾ, ਚਾਹੇ ਹਾਈ ਰੇਂਜ ਵਿੱਚ ਹੋਏ ਚਾਹੇ ਲੋ ਰੇਂਜ ਵਿੱਚ, ਮੈਂ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ। ਬਾਕੀ ਜੇਕਰ ਚੈਨਲ 'ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਅਤੇ ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਚਲੋ ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ, ਨਵਿਆਂ ਨਵਿਆਂ ਸੂਟਾਂ ਦੇ ਨਾਲ। Thank you for watching my video.